84 ਸਿੱਖ ਨਸਲਕੁਸ਼ੀ ਦੇ ਇੱਕ ਹੋਰ ਮਾਮਲੇ ਦੇ ਵਿੱਚ ਸੱਜਣ ਕੁਮਾਰ ਦੋਸ਼ੀ ਕਰਾਰ। ਰਾਊਜ਼ ਐਵਨਿਊ ਕੋਰਟ ਦੇ ਵਿੱਚ 18 ਫਰਵਰੀ ਨੂੰ ਸਜ਼ਾ ਦੇ ਉੱਤੇ ਬਹਿਸ। ਸਰਸਵਤੀ ਬਿਹਾਰ ਇਲਾਕੇ ਦੇ ਵਿੱਚ ਪਿਓ ਪੁੱਤ ਦੇ ਕਤਲ ਮਾਮਲੇ 'ਚ ਦੋਸ਼ੀ ਦਿੱਤਾ ਗਿਆ ਕਰਾਰ। ਫ੍ਰੀਬੀਜ਼ ਦੇ ਨਾਲ ਜੁੜੇ ਮਾਮਲੇ ਤੇ ਸੁਣਵਾਈ ਦੌਰਾਨ ਸੁਪਰੀਮ ਕੋਰਟ ਦੀ ਸਖਤ ਟਿੱਪਣੀ, ਕਿਹਾ ਫ੍ਰੀ ਰਾਸ਼ਨ ਤੇ ਪੈਸਾ ਮਿਲਣ ਕਾਰਨ ਲੋਕ ਕੰਮ ਕਰਨ ਨੂੰ ਤਿਆਰ ਨਹੀਂ। ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਨੇ ਮਹਾਪੰਚਾਇਤ ਨੂੰ ਕੀਤਾ ਸੰਬੋਧਨ, ਕਿਹਾ ਹੋਰ ਮਜ਼ਬੂਤ ਕਰਨਾ ਹੋਵੇਗਾ ਇਹ ਅੰਦੋਲਨ, ਲੜਾਈ ਜਿੱਤਣ ਦੇ ਲਈ ਇਕੱਠੇ ਹੋਣਾ ਜ਼ਰੂਰੀ। SKM ਦੇ ਨਾਲ ਹੋਈ ਮੀਟਿੰਗ ਦੇ ਵਿੱਚ ਸ਼ਾਮਿਲ ਨਾ ਹੋਣ ਦੇ ਉੱਤੇ ਖਨੌਰੀ ਮੋਰਚੇ ਦਾ ਸਪਸ਼ਟੀਕਰਨ, ਕਿਹਾ ਅਸੀਂ ਪਹਿਲਾਂ ਤੋਂ ਹੀ ਐਲਾਨੇ ਸਨ ਆਪਣੇ ਪ੍ਰੋਗਰਾਮ, 2 ਦਿਨ ਬਾਅਦ ਮਿਲੀ SKM ਦੀ ਮੀਟਿੰਗ ਵਾਲੀ ਚਿੱਠੀ। ਚੰਡੀਗੜ੍ਹ ਦੇ ਵਿੱਚ ਹੋਈ SKM ਅਤੇ ਸ਼ੰਭੂ ਮੋਰਚੇ ਦੀ ਬੈਠਕ, ਪੰਧੇਰ ਬੋਲੇ ਏਕਤਾ ਦੇ ਨੇੜੇ ਪਹੁੰਚੇ, ਉਗਰਾਹਾਂ ਦਾ ਬਿਆਨ, ਇੱਕ ਹੋਰ ਮੀਟਿੰਗ ਸੱਦਣ ਤੇ ਬਣੀ ਸਹਿਮਤੀ, ਖਨੌਰੀ ਮੋਰਚੇ ਦੇ ਲੀਡਰ ਨਹੀਂ ਹੋਏ ਸ਼ਾਮਿਲ। ਫਸਲਾਂ ਵਾਂਗ ਹੀ ਪਰਾਲੀ ਤੇ ਵੀ MSP ਦੇਣ ਦੀ ਸਿਫਾਰਿਸ਼, ਸੰਸਦ ਕਮੇਟੀ ਨੇ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਲਈ ਦਿੱਤਾ ਸੁਝਾਅ, ਰੈੱਡ ਐਂਟਰੀ ਦੇ ਨਿਯਮਾਂ ਦੇ ਵਿੱਚ ਬਦਲਾਅ ਦੀ ਵੀ ਕੀਤੀ ਸਿਫਾਰਿਸ਼। ਉਗਰਾਹਾਂ ਬੋਲੇ ਸਰਕਾਰ ਮੁਫਤ ਦੇ ਵਿੱਚ ਹੀ ਚੁੱਕ ਲਵੇ ਪਰਾਲੀ। ਵਿਆਹ ਦੇ ਬੰਧਨ ਦੇ ਵਿੱਚ ਬੱਝੀ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਬਾਦਲ ਦੀ ਬੇਟੀ ਹਰਕੀਰਤ ਕੌਰ ਨੇ ਤੇਜਵੀਰ ਸਿੰਘ ਦੇ ਨਾਲ ਲਈਆਂ ਲਾਵਾਂ। ਦਿੱਲੀ 'ਚ ਹੋਏ ਵਿਆਹ ਸਮਾਗਮ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਵੀ ਹੋਈਆਂ ਸ਼ਾਮਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਮੀਟਿੰਗਾਂ ਤੇ ਮੀਟਿੰਗਾਂ ਹੋਣ ਪਰ ਮੀਟਿੰਗਾਂ ਦੇ ਵਿੱਚ ਜਿਹੜੇ ਲੀਡਰ ਜਾਂ ਸਟੇਕ ਹੋਲਡਰ ਸਾਰੇ ਨਾ ਪਹੁੰਚਣ, ਫਿਰ ਫਰਕ ਤਾਂ ਪੈਂਦਾ ਹੈ। ਜੇ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨੀ ਏਕਤਾ ਦੀ। ਚੰਡੀਗੜ੍ਹ ਦੇ ਵਿੱਚ ਇੱਕ ਬੈਠਕ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਤੇ ਸ਼ੰਭੂ ਮੋਰਚੇ ਦੇ ਵਿਚਾਲੇ ਔਰ ਏਕੇ ਦੇ ਲਈ ਇਹ ਮੰਥਨ ਕੀਤਾ ਗਿਆ ਕਿ ਦੋਵੇਂ ਧਿਰਾਂ ਦੇ ਵਿੱਚ, ਇਨਫੈਕਟ ਖਨੌਰੀ ਮੋਰਚਾ, ਸ਼ੰਭੂ ਮੋਰਚਾ ਤੇ SKM ਦੇ ਵਿਚਾਲੇ ਜਿਹੜਾ ਏਕਾ ਹੋ ਜਾਵੇ ਏਕੇ ਦੇ ਲਈ। ਉਸ ਤੋਂ ਬਾਅਦ ਇਸ ਮੀਟਿੰਗ ਤੋਂ ਬਾਅਦ Joginder ਸਿੰਘ Ugrahan ਦੀ ਸਟੇਟਮੈਂਟ ਆ ਗਈ ਤੇ ਉਹਨਾਂ ਨੇ ਕਿਹਾ ਕਿ ਏਕੇ ਦੇ ਲਈ ਹੋਰ ਮੀਟਿੰਗ ਸੱਦੀ ਜਾਵੇਗੀ, ਅਸੀਂ ਏਕੇ ਦੇ ਨੇੜੇ ਪਹੁੰਚ ਗਏ ਹਾਂ। ਇਹ ਪੰਧੇਰ ਕਹਿੰਦੇ ਨਜ਼ਰ ਆਏ ਤੇ ਪੰਧੇਰ ਨੇ ਇਹ ਵੀ ਕਿਹਾ, ਸਰਵਨ ਸਿੰਘ ਪੰਧੇਰ ਨੇ, ਕਿ ਲੋਕਾਂ ਦੀ ਭਾਵਨਾ ਹੈ ਕਿ ਜਿਹੜਾ ਅੰਦੋਲਨ ਹੈ ਉਹ ਜਿੱਤਿਆ ਜਾਵੇ, ਮੋਰਚਾ ਜਿੱਤਣ ਦੇ ਲਈ ਏਕਤਾ ਬਹੁਤ ਜ਼ਰੂਰੀ ਹੈ। ਮੰਡੀਕਰਨ ਖਰੜੇ ਤੇ ਸੈਸ਼ਨ ਪੰਜਾਬ ਸਰਕਾਰ ਸੱਦੇ ਵੀ ਮੰਗ ਕੀਤੀ ਗਈ। ਇਸ ਮੀਟਿੰਗ ਤੋਂ ਬਾਅਦ ਜਿਹੜਾ ਬਿਆਨ ਆਇਆ, ਵਿਧਾਨ ਸਭਾ ਸੈਸ਼ਨ ਦੇ ਵਿੱਚ ਮੰਡੀਕਰਨ ਖਰੜਾ ਜਿਹੜਾ ਕੇਂਦਰ ਦੀ ਸਰਕਾਰ ਦੇ ਵੱਲੋਂ ਬਣਾ ਕੇ ਭੇਜਿਆ ਗਿਆ ਉਸ ਨੂੰ ਰੱਦ ਕੀਤਾ ਜਾਵੇ। ਹਾਲਾਂਕਿ ਪੰਜਾਬ ਸਰਕਾਰ ਪਹਿਲਾਂ ਹੀ ਉਸ ਦੇ ਉੱਤੇ ਲਿਖਤੀ ਤੌਰ ਦੇ ਉੱਤੇ ਉਸ ਨੂੰ ਖਾਰਜ ਕਰਕੇ ਵਾਪਸ ਕੇਂਦਰ ਨੂੰ ਭੇਜ ਚੁੱਕੀ ਹੈ, ਪਰ ਕਿਸਾਨ ਆਗੂ ਕਹਿੰਦੇ ਨੇ ਕਿ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਵੇ ਤੇ ਉਸ ਸੈਸ਼ਨ ਦੇ ਵਿੱਚ ਇਸ ਖਰੜੇ ਨੂੰ ਰੱਦ ਕੀਤਾ ਜਾਵੇ। ਖੈਰ ਹੋਇਆ ਕੀ ਹੈ, ਦਰਅਸਲ ਚੰਡੀਗੜ੍ਹ ਦੇ ਵਿੱਚ ਇਹ ਬੈਠਕ ਸੱਦੀ ਗਈ ਸੀ ਔਰ ਇਸ ਬੈਠਕ ਦੇ ਵਿੱਚ ਸ਼ੰਭੂ ਮੋਰਚਾ, ਖਨੌਰੀ ਮੋਰਚਾ ਤੇ SKM ਇਹ ਤਿੰਨਾਂ ਨੂੰ ਸ਼ਾਮਲ ਹੋਣ ਦਾ ਸੱਦਾ ਸੀ, ਜਿਹੜੀ 9 ਜਨਵਰੀ ਨੂੰ ਮੋਗਾ ਦੇ ਵਿੱਚ ਮਹਾਪੰਚਾਇਤ SKM ਦੀ ਹੋਈ, ਜਿਸ ਦੇ ਵਿੱਚ ਉਗਰਾਹਾਂ, ਰਾਕੇਸ਼ ਟਿਕੈਤ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ, ਇਹ ਸਾਰੇ ਚਿਹਰੇ ਜਿਹੜੇ ਉੱਥੇ ਜੁਟੇ ਸਨ। ਉਹਨਾਂ ਨੇ ਇੱਕ ਏਕਤੇ ਵਾਲਾ ਮਤਾ ਪਾਇਆ ਕਿ ਅਸੀਂ ਜਾ ਕੇ ਖਨੌਰੀ ਤੇ ਸ਼ੰਭੂ ਮੋਰਚੇ ਦੇ ਨਾਲ ਗੱਲਬਾਤ ਕਰਾਂਗੇ। ਖੈਰ, ਉਹ ਗੱਲਬਾਤ ਸ਼ੁਰੂ ਹੋਈ, ਮੀਟਿੰਗਾਂ ਹੋਈਆਂ ਨੇ, ਇਸ ਤੋਂ ਪਹਿਲਾਂ ਵੀ ਪਾਤੜਾਂ ਦੇ ਵਿੱਚ ਵੀ ਮੀਟਿੰਗਾਂ ਹੋਈਆਂ ਨੇ, ਪਰ ਹੁਣ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਗਈ ਸੀ ਔਰ ਇਸ ਮੀਟਿੰਗ ਦੇ ਵਿੱਚ ਸ਼ੰਭੂ ਮੋਰਚੇ ਤੋਂ ਸਰਵਨ ਸਿੰਘ ਪੰਧੇਰ ਪਹੁੰਚ ਗਏ, SKM ਤੋਂ ਉਗਰਾਹਾਂ ਤੇ ਹੋਰ ਆਗੂ ਪਹੁੰਚ ਗਏ, ਪਰ ਖਨੌਰੀ ਮੋਰਚੇ ਵਾਲੇ ਪਾਸੇ ਤੋਂ ਕੋਈ ਨਹੀਂ ਆਇਆ। ਹਾਲਾਂਕਿ ਉਹਨਾਂ ਨੇ ਜ਼ਰੂਰ ਇੱਕ ਤਰੀਕੇ ਨਾਲ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਸਾਡਾ ਤਾਂ ਪਹਿਲਾਂ ਹੀ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ ਸੀ।
ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ, ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ
तालमेल में जो देश भर में बुलावा दे सके आंदोलन के लिए, उसके निकट पहुंच गए हैं। तो ये होना चाहिए आने वाले समय में। एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले, जो सब जानते देश के किसान मजदूर सभी चाहते हैं सभी यूनियंस का एकता होना चाहिए। पंजाबी भी चाहते हैं, क्योंकि लोगों की भावना है कि आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग 4 मीटिंगों के बाद लगभग हम हर मीटिंग में थोड़ा नज़दीक चले गए, आगे की मीटिंग में और नज़दीक चले गए, आगे की मीटिंग में और नज़दीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे, और हमें लगता है इस तरह की हमें आशा भी इसमें हम सफल होंगे।
ਇਹ ਮੀਟਿੰਗ ਬਹੁਤ ਇੰਪੋਰਟੈਂਟ ਰਹੀ ਹੈ ਕਿਉਂਕਿ 14 ਤਰੀਕ ਨੂੰ ਇੱਕ ਦਿਨ ਬਾਅਦ ਤੁਸੀਂ ਸਮਝ ਸਕਦੇ ਹੋ ਕਿ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਦਾ ਸੱਦਾ ਕਿਸਾਨਾਂ ਨੂੰ ਮਿਲਿਆ ਹੋਇਆ ਹੈ। ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਗੱਲ ਦੇ ਲਈ ਮਨਾਇਆ ਗਿਆ ਸੀ ਕਿ ਉਹ ਮੈਡੀਕਲ ਟ੍ਰੀਟਮੈਂਟ ਲੈ ਲੈਣ, ਤਾਂ ਉਸ ਸਮੇਂ ਉਹ ਸੱਦਾ ਦਿੱਤਾ ਗਿਆ ਸੀ। ਖੈਰ, ਉਸ ਮੀਟਿੰਗ ਤੋਂ ਪਹਿਲਾਂ ਇਹ ਬਹੁਤ ਇੰਪੋਰਟੈਂਟ ਹੈ ਜੋ ਕਿਸਾਨਾਂ ਨੇ ਇਕਜੁੱਟ ਹੋਣ ਦੇ ਲਈ ਬੈਠਕ ਬੁਲਾਈ। ਖੈਰ, ਇਸ ਬੈਠਕ ਦੇ ਵਿੱਚ ਖਨੌਰੀ ਮੋਰਚਾ ਨਹੀਂ ਪਹੁੰਚਿਆ ਤੇ ਮੀਟਿੰਗ ਦੇ ਵਿੱਚ ਨਾ ਪਹੁੰਚਣ ਦੇ ਉੱਤੇ ਅਭਿਮਨਿਊ ਕੋਹਾੜ ਖਨੌਰੀ ਮੋਰਚੇ ਦੇ ਆਗੂ ਨੇ, ਉਹਨਾਂ ਦੀ ਸਟੇਟਮੈਂਟ ਵੀ ਸਾਹਮਣੇ ਆਈ। ਅਭਿਮਨਿਊ ਕੋਹਾੜ ਕਹਿ ਰਹੇ ਨੇ ਕਿ ਮੀਟਿੰਗ ਬਾਰੇ ਲੇਟ SKM ਦਾ ਸਾਨੂੰ ਸੱਦਾ ਮਿਲਿਆ ਸੀ।
ਮਹਾਪੰਚਾਇਤ ਅਸੀਂ ਸੱਦ ਲਈ ਸੀ ਔਰ ਮਹਾਪੰਚਾਇਤ ਵਾਲਾ ਐਲਾਨ ਕਰਨ ਤੋਂ ਬਾਅਦ ਸੱਦਾ ਸਾਨੂੰ ਦਿੱਤਾ ਗਿਆ। ਖਨੌਰੀ ਤੇ ਪਹਿਲਾਂ ਹੀ ਜਿਹੜੀ ਮਹਾਪੰਚਾਇਤ ਉਹ ਸੱਦੀ ਗਈ ਸੀ, 22 ਜਨਵਰੀ ਨੂੰ ਹੀ ਅਸੀਂ ਪ੍ਰੋਗਰਾਮ ਐਲਾਨ ਦਿੱਤਾ ਸੀ। 28 ਜਨਵਰੀ ਨੂੰ ਮੀਟਿੰਗ ਦੇ ਲਈ SKM ਦੀ ਸਾਡੇ ਕੋਲ ਚਿੱਠੀ ਪਹੁੰਚੀ ਹੈ। ਇਹ ਅਭਿਮਨਿਊ ਕੋਹਾੜ ਕਹਿੰਦੇ ਨਜ਼ਰ ਆਏ। ਤਾਂ ਕੁੱਲ ਮਿਲਾ ਕੇ ਹਵਾਲਾ ਦਿੱਤਾ ਗਿਆ ਜਿਹੜੇ SKM ਵਾਲੇ ਨੇ ਉਹਨਾਂ ਦੇ ਵੱਲੋਂ ਕਿ ਅਸੀਂ ਤਾਂ ਮੋਰਚੇ ਦੇ ਵੱਲੋਂ ਜਾਣਾ ਚਾਹੁੰਦੇ ਸੀ ਉੱਥੇ, ਪਰ ਮਹਾਪੰਚਾਇਤ ਸੱਦੀ ਗਈ ਸੀ ਔਰ ਇਸ ਕਰਕੇ ਅਸੀਂ ਰੁਝੇਵਿਆਂ ਕਰਕੇ ਨਹੀਂ ਜਾ ਸਕਦੇ।
हमने ये कहा कि 22 जनवरी को ही हमने ऐलान कर दिया था, दोनों फोरमों की तरफ से ऐलान था कि मोर्चे का एक साल पूरा होने पे तीनों मोर्चों पे हम अपने कार्यक्रम करेंगे। 26 जनवरी को बाकायदा प्रेस रिलीज में हमने जारी कर दिया था कि 11 तारीख को रतनपुरा मोर्चे पे, 12 तारीख को दाता सिंह वाला खनौरी मोर्चे पे और 13 तारीख को शंभू मोर्चे पे महापंचायतें होंगी। जो हमारे साथियों की चिट्ठी मिली वो हमें 28 जनवरी को मिली थी। हमने यह भी विनती करी कि जब हमारे साथी दिल्ली में बैठ के
ਹੁਣ ਅੱਗੇ ਵਧਦੇ ਹਾਂ ਤੇ ਗੱਲ ਪਰਾਲੀ ਦੇ ਮੁੱਦੇ ਦੀ। ਪਰਾਲੀ ਸਾੜਨ ਦੀ ਸਮੱਸਿਆ ਦੇ ਹੱਲ ਨੂੰ ਲੈ ਕੇ ਸੰਸਦੀ ਕਮੇਟੀ ਦੇ ਵੱਲੋਂ ਕੁਝ ਸੁਝਾਅ ਦਿੱਤੇ ਗਏ ਨੇ। ਸੰਸਦੀ ਕਮੇਟੀ ਦੇ ਵੱਲੋਂ ਪਰਾਲੀ ਦੇ ਲਈ MSP ਦੀ ਸਿਫਾਰਿਸ਼ ਕੀਤੀ ਗਈ ਹੈ ਤੇ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਲਈ ਸੁਝਾਅ ਵੀ ਦਿੱਤੇ ਗਏ ਨੇ। ਸੰਸਦੀ ਕਮੇਟੀ ਨੇ ਪਰਾਲੀ ਤੇ ਕੌਮੀ ਨੀਤੀ ਬਣਾਉਣ ਦੀ ਸਿਫਾਰਿਸ਼ ਕੀਤੀ ਹੈ। ਸੰਸਦੀ ਕਮੇਟੀ ਨੇ ਵੀ ਸੁਝਾਅ ਦਿੱਤੇ ਨੇ ਕਿ 20 ਤੋਂ 25 ਕਿਲੋਮੀਟਰ ਤੇ ਪਰਾਲੀ ਨੂੰ ਸਟੋਰ ਕਰਨ ਦੀ ਸਹੂਲਤ ਦਿੱਤੀ ਜਾਵੇ, ਕਿਸਾਨਾਂ ਤੇ ਪਰਾਲੀ ਦੀ ਢੁਆਈ ਦਾ ਬੋਝ ਨਾ ਪਵੇ। ਨਾਲ ਹੀ ਕਮੇਟੀ ਨੇ ਰੈੱਡ ਐਂਟਰੀ ਦੇ ਨਿਯਮ ਦੇ ਵਿੱਚ ਵੀ ਬਦਲਾਅ ਕਰਨ ਦੀ ਸਿਫਾਰਿਸ਼ ਕੀਤੀ।
जो स्टबल जलती है, जो फार्मर्स स्टबल जलाते हैं, जो पैडी रेसिड्यू उसको कहा जाता है, उसके लिए कोई मिनिमम सपोर्ट प्राइस नहीं है। यदि सरकार इस सजेशन को कंसिडर करे कि उस स्टबल के लिए एक मिनिमम सपोर्ट प्राइस होनी चाहिए।
ਉਧਰ ਸੰਸਦੀ ਕਮੇਟੀ ਦੇ ਸੁਝਾਵਾਂ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਆਗੂ Joginder ਸਿੰਘ Ugrahan ਕਹਿ ਰਹੇ ਨੇ ਕਿ ਪਰਾਲੀ ਦੇ ਉੱਤੇ MSP ਛੱਡੋ, ਫ੍ਰੀ ਦੇ ਵਿੱਚ ਹੀ ਪਰਾਲੀ ਲੈ ਜਾਣ, ਇਹੀ ਬਹੁਤ ਹੈ।
ਤੁਸੀਂ MSP ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦੇ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਹੋ।
ਦੇਖਣਾ ਹੋਵੇਗਾ ਕਿ ਪਰਾਲੀ ਸਾੜਨ ਤੇ ਪੂਰਨ ਤੌਰ ਤੇ ਬ੍ਰੇਕ ਕਦੋਂ ਤੱਕ ਲੱਗਦੀ ਹੈ। ਸਵਾਲ ਤਾਂ ਜ਼ਰੂਰ ਹੈ ਕਿਉਂਕਿ ਪਰਾਲੀ ਦਾ ਮਸਲਾ ਅਜਿਹਾ ਹੈ ਜਿਸ ਦੀ ਵਜ੍ਹਾ ਨਾਲ ਪ੍ਰਦੂਸ਼ਣ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਹੈ। ਤੁਸੀਂ ਪਿਛਲੇ 1.5 ਮਹੀਨੇ ਦੇ ਵਿੱਚ ਇਹ ਵੀ ਗੱਲਾਂ ਸੁਣੀਆਂ ਹੋਣਗੀਆਂ ਕਿ ਜਨਵਰੀ 125 ਸਾਲ ਦੇ ਇਤਿਹਾਸ 'ਚ ਸਭ ਤੋਂ ਗਰਮ ਰਹੀ, 2024 ਦਾ ਸਾਲ ਸਭ ਤੋਂ ਗਰਮ ਰਿਹਾ, ਤਾਂ ਉਸ ਦੀ ਵਜ੍ਹਾ ਇੱਕ ਪ੍ਰਦੂਸ਼ਣ ਵੀ ਹੈ। ਔਰ ਪ੍ਰਦੂਸ਼ਣ ਚਾਹੇ ਤੁਹਾਡੇ ਘਰ ਦੇ AC ਦੇ ਨਾਲ ਹੋ ਰਿਹਾ ਹੋਵੇ ਜਾਂ ਪਰਾਲੀ ਦੇ ਨਾਲ। ਖੈਰ, ਇਸ ਸਭ ਦੇ ਵਿਚਾਲੇ ਸੁਪਰੀਮ ਕੋਰਟ ਨੇ ਇਲੈਕਸ਼ਨ ਤੋਂ ਪਹਿਲਾਂ ਮੁਫਤ ਸਹੂਲਤਾਂ ਯਾਨੀ ਫ੍ਰੀ ਬੀਜ਼ ਦਾ ਐਲਾਨ ਕਰਨ ਦੀ ਜਿਹੜੀ ਰਵਾਇਤ ਹੈ ਉਸ ਦੀ ਨਿੰਦਾ ਕੀਤੀ ਹੈ।
ਅਤੇ ਕਿਹਾ ਕਿ ਲੋਕ ਕੰਮ ਕਰਨ ਦੇ ਇੱਛੁਕ ਨਹੀਂ ਨੇ। ਸੁਪਰੀਮ ਕੋਰਟ ਨੇ ਸ਼ਹਿਰੀ ਖੇਤਰਾਂ ਦੇ ਵਿੱਚ ਬੇਘਰ ਲੋਕਾਂ ਦੇ ਅਧਿਕਾਰ ਨਾਲ ਜੁੜੀ ਇੱਕ ਪਟੀਸ਼ਨ ਦੇ ਉੱਤੇ ਸੁਣਵਾਈ ਕਰਦੇ ਹੋਏ ਇਹ ਟਿੱਪਣੀ ਕੀਤੀ। ਕੋਰਟ ਨੇ ਕਿਹਾ ਕਿ ਚੋਣਾਂ ਤੋਂ ਪਹਿਲਾਂ ਫ੍ਰੀ ਬੀਜ਼ ਦੇ ਐਲਾਨ ਦੇ ਨਾਲ ਲੋਕ ਕੰਮ ਕਰਨ ਤੋਂ ਬਚਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਮੁਫਤ ਦੇ ਵਿੱਚ ਰਾਸ਼ਨ ਅਤੇ ਪੈਸੇ ਮਿਲਦੇ ਨੇ। ਅਸੀਂ ਲੋਕਾਂ ਨੂੰ ਲੈ ਕੇ ਤੁਹਾਡੀਆਂ ਚਿੰਤਾਵਾਂ ਨੂੰ ਸਮਝਦੇ ਹਾਂ, ਪਰ ਕੀ ਇਹ ਬਿਹਤਰ ਨਹੀਂ ਹੋਵੇਗਾ ਕਿ ਲੋਕਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ ਅਤੇ ਦੇਸ਼ ਦੇ ਵਿਕਾਸ ਦੇ ਵਿੱਚ ਉਹਨਾਂ ਨੂੰ ਯੋਗਦਾਨ ਕਰਨ ਦਈਏ? ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੈ ਜਦੋਂ ਕੋਰਟ ਨੇ ਫ੍ਰੀ ਬੀਜ਼ ਨੂੰ ਲੈ ਕੇ ਸਖਤੀ ਦਿਖਾਈ ਹੋਵੇ। ਪਿਛਲੇ ਸਾਲ ਕੋਰਟ ਨੇ ਕੇਂਦਰ ਤੇ ਚੋਣ ਕਮਿਸ਼ਨ ਤੋਂ ਚੋਣ ਪ੍ਰਚਾਰ ਦੇ ਦੌਰਾਨ ਸਿਆਸੀ ਪਾਰਟੀਆਂ ਦੇ ਵੱਲੋਂ ਮੁਫਤ ਸਹੂਲਤਾਂ ਦੇਣ ਦੇ ਚਲਨ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦੇ ਉੱਤੇ ਜਵਾਬ ਦੇਣ ਨੂੰ ਕਿਹਾ ਸੀ। ਦਿੱਲੀ ਦੇ ਵਿੱਚ ਹਾਲ ਹੀ ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਸਣੇ ਕਾਂਗਰਸ ਤੇ ਬੀਜੇਪੀ ਵੱਲੋਂ ਕਈ ਵਰਗਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਫ੍ਰੀ ਬੀਜ਼ ਵਾਲੇ ਐਲਾਨ ਕੀਤੇ ਗਏ ਸਨ। ਜੇ ਇਲੈਕਸ਼ਨ ਤੋਂ ਠੀਕ ਪਹਿਲਾਂ ਇਸ ਤਰੀਕੇ ਦੇ ਬਿਆਨ ਤੁਸੀਂ ਸੁਣਦੇ ਹੋਵੋਗੇ, ਜਿਸ ਦੇ ਵਿੱਚ ਜ਼ਿਕਰ ਹਰ ਤਰ੍ਹਾਂ ਦਾ ਕੀਤਾ ਜਾਂਦਾ ਹੈ, ਹਰ ਵਰਗ ਦੇ ਲਈ ਕੀਤਾ ਜਾਂਦਾ ਹੈ, ਪੈਸਿਆਂ ਤੋਂ ਲੈ ਕੇ ਸਮਾਨ ਫ੍ਰੀ ਦੇ ਵਿੱਚ, ਰਾਸ਼ਨ ਫ੍ਰੀ ਦੇ ਵਿੱਚ ਦੇਣ ਦੀ ਗੱਲ ਹੁੰਦੀ ਹੈ। ਖੈਰ, ਜਦੋਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਕਹੇ ਕਿ ਇਹ ਠੀਕ ਨਹੀਂ ਦੇਸ਼ ਲਈ, ਦੇਸ਼ ਦੇ ਲੋਕਤੰਤਰ ਲਈ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ 1984 ਸਿੱਖ ਨਸਲਕੁਸ਼ੀ ਦੇ ਨਾਲ ਜੁੜੀ ਹੋਈ। 84 ਸਿੱਖ ਨਸਲਕੁਸ਼ੀ ਦੇ ਇੱਕ ਹੋਰ ਮਾਮਲੇ ਦੇ ਵਿੱਚ ਸੱਜਣ ਕੁਮਾਰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਜੀ ਹਾਂ, ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਦੋਸ਼ੀ ਕਰਾਰ ਦਿੱਤਾ ਹੈ। ਪਿਓ ਪੁੱਤ ਦੇ ਕਤਲ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਸਰਸਵਤੀ ਵਿਹਾਰ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਸੀ 1 ਨਵੰਬਰ 1984 ਨੂੰ ਤੇ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਦਾ ਨਾਮ ਸੀ ਜਸਵੰਤ ਸਿੰਘ ਅਤੇ ਤਰੁਣਪ੍ਰੀਤ ਸਿੰਘ, ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ ਔਰ ਇਸ ਪੂਰੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ 18 ਫਰਵਰੀ ਨੂੰ ਸਜ਼ਾ ਦੇ ਉੱਤੇ ਹੁਣ ਬਹਿਸ ਹੋਵੇਗੀ। ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਪਹਿਲਾਂ ਤੋਂ ਹੀ ਸੱਜਣ ਕੁਮਾਰ ਬੰਦ ਹੈ। ਸੱਜਣ ਕੁਮਾਰ ਪਹਿਲਾਂ ਹੀ 84 ਦੇ ਇੱਕ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ, ਉਮਰ ਕੈਦ ਦੀ ਸਜ਼ਾ ਹੋਈ ਤੇ ਹੁਣ ਇੱਕ ਹੋਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਔਰ ਸਜ਼ਾ ਕੀ ਹੁੰਦੀ ਹੈ ਉਸ ਦੇ ਉੱਤੇ ਵੀ ਬਹਿਸ ਹੋਏਗੀ 18 ਫਰਵਰੀ ਨੂੰ, 18 ਤਰੀਕ ਨੂੰ। ਤਾਂ 41 ਸਾਲ ਬਾਅਦ ਇਸ ਪਰਿਵਾਰ ਨੂੰ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਨਿਆਂ ਮਿਲਿਆ। ਕੋਰਟ ਦੇ ਵਿੱਚ 18 ਫਰਵਰੀ ਨੂੰ ਸਜ਼ਾ ਦੇ ਉੱਤੇ ਬਹਿਸ ਹੋਵੇਗੀ। ਇਸ ਮਾਮਲੇ 'ਚ 41 ਸਾਲ ਬਾਅਦ ਫੈਸਲਾ ਆਇਆ ਹੈ।
Now on 18th February, the court will pronounce the sentence. After such a long time, justice though has no meaning, but it doesn't mean that these guilty should go scot-free. They should be punished.
ਇਹ ਕੇਸ 1984 ਸਿੱਖ ਵਿਰੋਧੀ ਦੰਗਿਆਂ ਦੇ ਦੌਰਾਨ ਸਰਸਵਤੀ ਵਿਹਾਰ ਦੇ ਵਿੱਚ ਦੋ ਸਿੱਖਾਂ ਦੇ ਕਤਲ ਦੇ ਨਾਲ ਜੁੜਿਆ ਹੋਇਆ ਹੈ। ਦਿੱਲੀ ਦੰਗਿਆਂ ਦੇ ਵਿੱਚ ਸੱਜਣ ਦੇ ਖਿਲਾਫ 3 ਤੋਂ ਜ਼ਿਆਦਾ ਕੇਸ ਚੱਲ ਰਹੇ ਨੇ, ਇੱਕ ਦੇ ਵਿੱਚੋਂ ਬਰੀ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਦਸੰਬਰ 2018 ਦੇ ਵਿੱਚ ਦਿੱਲੀ ਹਾਈ ਕੋਰਟ ਦੀ ਡਬਲ ਬੈਂਚ ਨੇ ਉਹਨਾਂ ਨੂੰ ਹਿੰਸਾ ਕਰਵਾਉਣ ਅਤੇ ਦੰਗਾ ਭੜਕਾਉਣ ਦਾ ਦੋਸ਼ੀ ਪਾਇਆ ਸੀ ਅਤੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਫਿਲਹਾਲ ਸੱਜਣ ਕੁਮਾਰ ਤਿਹਾੜ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਉਧਰ ਹਰਿਆਣਾ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਕੈਬਨਿਟ ਮੰਤਰੀ ਅਨਿਲ ਵਿਜ ਨੇ ਪਾਰਟੀ ਦੇ ਸੂਬਾ ਪ੍ਰਧਾਨ ਮੋਹਨ ਬਡੌਲੀ ਦੇ ਭੇਜੇ ਸ਼ੋ ਕਾਜ਼ ਨੋਟਿਸ ਦਾ ਜਵਾਬ ਦਿੱਤਾ।
ਵਿਜ ਨੇ ਸੀਲਬੰਦ ਲਿਫਾਫੇ ਦੇ ਵਿੱਚ ਆਪਣਾ ਜਵਾਬ ਭੇਜਿਆ ਤੇ ਇਹ ਤੱਕ ਨਹੀਂ ਦੱਸਿਆ ਕਿ ਉਹਨਾਂ ਨੇ ਇਸ ਦੇ ਵਿੱਚ ਲਿਖਿਆ ਕੀ ਹੈ।
कहा है कि अगर किसी और बात का आपने जवाब चाहिए वो मुझे दे दें, वो भी मैं लिख के दे दूंगा। जितना मैं याद कर सका, जितना मैं सोच सका, वो मैंने लिख के दे दिया।
ਅਨਿਲ ਵਿਜ ਨੇ ਨੋਟਿਸ ਮੀਡੀਆ ਨੂੰ ਲੀਕ ਕਰਨ ਦੇ ਉੱਤੇ ਵੀ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਪਾਰਟੀ ਚਾਹੇ ਤਾਂ ਇਸ ਦੀ ਜਾਂਚ ਕਰਵਾਏ ਜਾਂ ਨਹੀਂ, ਇਹ ਉਹਨਾਂ ਦੀ ਮਰਜ਼ੀ ਹੈ।
वो मीडिया में कैसे आई, कौन लीक कर रहा है? अब पार्टी चाहे उसकी भी जांच करा सकती है, ना चाहे पार्टी की मर्जी है।
ਦੱਸ ਦਈਏ ਕਿ ਅਨਿਲ ਵਿਜ ਨੂੰ 2 ਦਿਨ ਪਹਿਲਾਂ ਸੀਐਮ ਨਾਇਬ ਸੈਣੀ ਅਤੇ ਬੀਜੇਪੀ ਦੇ ਪ੍ਰਧਾਨ ਮੋਹਨ ਲਾਲ ਬੜੌਲੀ ਦੇ ਖਿਲਾਫ ਬਿਆਨਬਾਜ਼ੀ ਕਰਨ ਦੇ ਉੱਤੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਸੀ ਤੇ 3 ਦਿਨਾਂ ਦੇ ਵਿੱਚ ਜਵਾਬ ਮੰਗਿਆ ਗਿਆ ਸੀ। ਉਧਰ ਭਾਰਤੀ ਏਜੰਸੀਆਂ ਨੇ ਅਮਰੀਕਾ ਦੇ ਵਿੱਚ ਲੁਕੇ 12 ਖਤਰਨਾਕ ਗੈਂਗਸਟਰਸ ਦੀ ਇੱਕ ਲਿਸਟ ਬਣਾਈ ਹੈ, ਜਿਨ੍ਹਾਂ ਨੂੰ ਭਾਰਤ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਲਿਸਟ ਦੇ ਵਿੱਚ ਸਿੱਧੂ ਮੂਸੇਵਾਲਾ ਕਤਲਕਾਂਡ ਦੀ ਮਾਸਟਰਮਾਈਂਡ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਦਾ ਨਾਮ ਵੀ ਸ਼ਾਮਿਲ ਹੈ। ਇਹਨਾਂ ਤੋਂ ਇਲਾਵਾ ਇਸ ਲਿਸਟ ਦੇ ਵਿੱਚ ਦਰਮਨ ਕਾਲੋਂ, ਅੰਮ੍ਰਿਤਪਾਲ ਸਿੰਘ, ਹਰਜੋਤ ਸਿੰਘ, ਹਰਬੀਰ ਸਿੰਘ, ਨਵਰੂਪ ਸਿੰਘ, ਸਵਰਨ ਸਿੰਘ ਉਰਫ ਫੌਜੀ, ਸਾਹਿਲ ਕੈਲਾਸ਼ ਰਿਟੋਲੀ, ਯੋਗੇਸ਼ ਉਰਫ ਬੌਬੀ ਬੇਰੀ, ਆਸ਼ੂ ਉਰਫ ਭਾਨੂ ਪ੍ਰਤਾਪ ਸੰਭਾਲੀ ਅਤੇ ਅਮਨ ਸਾਂਭੀ ਦਾ ਨਾਮ ਸ਼ਾਮਲ ਹੈ। ਮੀਡੀਆ ਰਿਪੋਰਟ ਦੇ ਮੁਤਾਬਿਕ ਭਾਰਤੀ ਏਜੰਸੀਆਂ ਨੇ ਗੈਂਗਸਟਰਸ ਨੂੰ ਵਾਪਸ ਭਾਰਤ ਲੈ ਕੇ ਆਉਣ ਦੇ ਲਈ ਅਮਰੀਕੀ ਅਧਿਕਾਰੀਆਂ ਨੂੰ ਡੋਜ਼ੀਅਰ ਸੌਂਪੇਗੀ, ਜਿਸ ਨਾਲ ਇਹਨਾਂ ਗੈਂਗਸਟਰਸ ਨੂੰ ਭਾਰਤ ਲੈ ਕੇ ਆਉਣ ਦਾ ਰਾਹ ਪੱਧਰਾ ਹੋਏਗਾ। ਭਾਰਤ ਲੈ ਕੇ ਆਉਣ ਤੋਂ ਬਾਅਦ ਅਦਾਲਤਾਂ ਦੇ ਵਿੱਚ ਇਹਨਾਂ ਦੇ ਖਿਲਾਫ ਮੁਕੱਦਮਾ ਚੱਲੇਗਾ ਅਤੇ ਇਹਨਾਂ ਦੇ ਗੁਨਾਹਾਂ ਦੇ ਮੁਤਾਬਿਕ ਇਹਨਾਂ ਨੂੰ ਸਜ਼ਾ ਮਿਲੇਗੀ। ਦੱਸ ਦਈਏ ਕਿ ਮੂਸੇਵਾਲਾ ਕੇਸ ਦੇ ਮਾਸਟਰਮਾਈਂਡ ਅਨਮੋਲ ਬਿਸ਼ਨੋਈ ਨੂੰ ਪਿਛਲੇ ਸਾਲ ਨਵੰਬਰ ਦੇ ਵਿੱਚ ਅਮਰੀਕਾ 'ਚ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਤੇ ਬੜੇ ਕੁਖਿਆਤ ਗੈਂਗਸਟਰ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ ਕਿ ਵਾਕਈ ਭਾਰਤ ਲਿਆਂਦੇ ਜਾ ਸਕਣਗੇ ਇਹਨਾਂ ਨੂੰ ਉੱਥੋਂ ਕਾਬੂ ਕਰਕੇ, ਇੱਕ ਵੱਡਾ ਸਵਾਲ ਹੈ। ਖਾਸ ਤੌਰ ਤੇ ਗੋਲਡੀ ਬਰਾੜ ਤੇ ਅਨਮੋਲ ਬਿਸ਼ਨੋਈ ਦਾ ਜ਼ਿਕਰ ਹੋ ਰਿਹਾ। ਅਗਲੀ ਖਬਰ ਤੁਹਾਡੇ ਲਈ ਹੈ, ਜੇਕਰ ਤੁਸੀਂ ਆਪਣੇ ਮੋਬਾਈਲ ਫੋਨ ਨੂੰ ਆਪਣੀ ਜੀਨ ਦੀ ਪਿੱਛੇ ਵਾਲੀ ਪਾਕਟ ਦੇ ਵਿੱਚ ਪਾ ਲੈਂਦੇ ਹੋ, ਇਹ ਅੱਜਕੱਲ ਬੜਾ ਕਲਚਰ ਹੈ ਯੰਗਸਟਰਸ ਦੇ ਵਿੱਚ ਕਿ ਉਹ ਆਪਣੇ ਪਾਕਟ, ਜੀਨ ਦੀ ਪਿੱਛੇ ਵਾਲੀ ਪਾਕਟ ਦੇ ਵਿੱਚ ਆਪਣੇ ਫੋਨ ਨੂੰ ਪਾ ਲੈਂਦੇ ਨੇ। ਤਾਂ ਕੁਝ ਤਸਵੀਰਾਂ ਆਈਆਂ ਨੇ ਸਾਡੇ ਕੋਲ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਲੜਕੀ ਨੇ ਆਪਣੀ ਜੀਨ ਦੇ ਵਿੱਚ ਉਹ ਮੋਬਾਈਲ ਪਾਇਆ ਹੋਇਆ ਸੀ, ਫਿਰ ਕੀ ਹੋਇਆ ਦੇਖੋ। ਫੋਨ ਦੇ ਬਲਾਸਟ ਹੋਣ ਤੋਂ ਬਾਅਦ ਜ਼ਬਰਦਸਤ ਧਮਾਕਾ ਹੋਇਆ ਅਤੇ ਅੱਗ ਲੱਗ ਗਈ। ਇਸ ਤੋਂ ਬਾਅਦ ਮਹਿਲਾ ਘਬਰਾ ਗਈ ਅਤੇ ਇੱਧਰ-ਉੱਧਰ ਭੱਜਣ ਲੱਗੀ। ਸੁਪਰਮਾਰਕੀਟ ਦੇ ਵਿੱਚ ਮਹਿਲਾ ਦੇ ਨਾਲ ਮੌਜੂਦ ਉਸ ਦਾ ਪਤੀ ਵੀ ਮਦਦ ਕਰਦਾ ਦਿਖਿਆ, ਪਰ ਬਾਕੀ ਦੇ ਲੋਕ ਘਬਰਾ ਗਏ ਅਤੇ ਬਾਹਰ ਵਾਲੇ ਪਾਸੇ ਭੱਜਦੇ ਨਜ਼ਰ ਆਏ। ਘਟਨਾ ਦਾ ਸਿਰਫ ਇੰਨਾ ਹੀ ਸੀਸੀਟੀਵੀ ਸਾਹਮਣੇ ਆਇਆ। ਇਹ ਘਟਨਾ ਬ੍ਰਾਜ਼ੀਲ ਦੇ ਸ਼ਹਿਰ ਐਨਾਪੋਲਿਸ ਦੀ ਹੈ। ਇਸ ਧਮਾਕੇ ਦੇ ਵਿੱਚ ਮਹਿਲਾ ਬੁਰੀ ਤਰ੍ਹਾਂ ਝੁਲਸ ਗਈ। ਉਸ ਨੂੰ ਨੇੜੇ ਦੇ ਹੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਮਹਿਲਾ ਦੇ ਹੱਥ ਅਤੇ ਬਾਂਹ ਬੁਰੀ ਤਰ੍ਹਾਂ ਝੁਲਸੇ ਨੇ। ਮਹਿਲਾ ਦੇ ਵਾਲਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਉੱਥੇ ਮਹਿਲਾ ਦੇ ਪਤੀ ਵੀ ਅੱਗ ਬੁਝਾਉਂਦੇ ਸਮੇਂ ਝੁਲਸੇ ਨੇ।
ਜੇ ਖਬਰ ਬੇਸ਼ੱਕ ਬ੍ਰਾਜ਼ੀਲ ਤੋਂ ਹੈ, ਪਰ ਇਹ ਕਲਚਰ ਹਰ ਥਾਂ ਦੇ ਉੱਤੇ ਨਜ਼ਰ ਆ ਰਿਹਾ ਹੈ ਔਰ ਇਹ ਕਲਚਰ ਤੁਸੀਂ ਕਿਸੇ ਮਾਲ ਦੇ ਵਿੱਚ ਚਲੇ ਜਾਓ, ਬਾਜ਼ਾਰ ਦੇ ਵਿੱਚ ਚਲੇ ਜਾਓ, ਕਿਸੇ ਫੰਕਸ਼ਨ ਦੇ ਵਿੱਚ ਚਲੇ ਜਾਓ, ਤੁਹਾਨੂੰ ਬਹੁਤ ਸਾਰੇ ਲੋਕ ਅਜਿਹੇ ਨਜ਼ਰ ਆਉਣਗੇ, ਖਾਸ ਤੌਰ ਤੇ ਯੰਗਸਟਰਜ਼, ਜਿਨ੍ਹਾਂ ਨੇ ਆਪਣੀ ਜੀਨ ਦੀ ਪਿੱਛੇ ਵਾਲੀ ਪਾਕਟ ਦੇ ਵਿੱਚ ਆਪਣਾ ਫੋਨ ਪਾਇਆ ਹੁੰਦਾ ਹੈ। ਹਾਲਾਂਕਿ ਧਮਾਕਾ ਹੋਣ ਦੀ ਵਜ੍ਹਾ ਪਿੱਛੇ ਵਾਲੀ ਪਾਕਟ ਦੇ ਵਿੱਚ ਹੀ ਪਾਉਣਾ ਹੈ ਜਾਂ ਜੇ ਹੱਥ ਦੇ ਵਿੱਚ ਹੁੰਦਾ ਉੱਥੇ ਵੀ ਬਲਾਸਟ ਹੋ ਸਕਦਾ ਸੀ, ਇਹ ਤੁਸੀਂ ਕਹਿ ਸਕਦੇ ਹੋ ਕਿ ਜਾਂਚ ਦਾ ਵਿਸ਼ਾ ਹੈ। ਪਰ ਮੋਬਾਈਲ ਫੋਨ ਦੀ ਵਜ੍ਹਾ ਨਾਲ ਦਿੱਕਤ ਬ੍ਰਾਜ਼ੀਲ ਦੇ ਵਿੱਚ ਇਸ ਲੜਕੀ ਨੂੰ ਬਹੁਤ ਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਿੰਦੁਸਤਾਨ ਐਰੋਨੌਟਿਕਸ ਲਿਮਟਿਡ ਤੋਂ ਕੰਬੈਟ ਏਅਰਕ੍ਰਾਫਟ ਤੇਜਸ ਦੀ ਡਿਲੀਵਰੀ ਦੇ ਵਿੱਚ ਦੇਰ ਨੂੰ ਲੈ ਕੇ ਏਅਰ ਚੀਫ ਮਾਰਸ਼ਲ ਨਾਰਾਜ਼ ਨਜ਼ਰ ਆਏ। ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਦਾ ਤੇਜਸ ਦੇ ਕਾਕਪਿਟ ਦੇ ਵਿੱਚ ਬੈਠੇ ਹੋਏ ਇੱਕ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਉਹ HAL staff ਨਾਲ ਏਅਰਕ੍ਰਾਫਟ ਦੀ ਬਿਲਡ ਕੁਆਲਿਟੀ ਅਤੇ ਸਪੇਸ ਨੂੰ ਲੈ ਕੇ ਨਾਰਾਜ਼ਗੀ ਜਤਾਉਂਦੇ ਦਿਖ ਰਹੇ ਨੇ ਅਤੇ ਕਿਹਾ ਕਿ ਲੱਗਦਾ ਹੈ ਕਿ HAL mission mode ਦੇ ਵਿੱਚ ਨਹੀਂ ਹੈ।
You have to alleviate those worries and make us more confident. We will. At the moment, I am just not confident of HAL, which is very, very wrong thing to happen.
No, we'll
HAL is our own company. We all have worked there. I also served in HAL as a temporary pilot. I also been there and of course very closely in NFTC. That's like HAL flying on India. But I find it just we are just not in mission mode.
Air chief marshal the video ਸਾਹਮਣੇ ਆਉਣ ਤੋਂ ਬਾਅਦ HAL ਦਾ ਬਿਆਨ ਵੀ ਆ ਗਿਆ ਅਤੇ ਕਿਹਾ ਕਿ ਉਹ ਛੇਤੀ ਭਾਰਤੀ ਏਅਰ ਫੋਰਸ ਨੂੰ ਜਹਾਜ਼ ਦੀ ਆਪੂਰਤੀ ਸ਼ੁਰੂ ਕਰ ਦੇਵੇਗਾ। ਨਾਲ ਹੀ ਦੱਸਿਆ ਕਿ ਏਅਰਕ੍ਰਾਫਟ ਦੀ ਤਕਨੀਕੀ ਦਿੱਕਤਾਂ ਦੂਰ ਹੋ ਗਈਆਂ ਨੇ। ਕਾਬਲੇ ਗੌਰ ਹੈ ਕਿ HAL ਨੂੰ 2021 ਦੇ ਵਿੱਚ ਭਾਰਤੀ ਏਅਰ ਫੋਰਸ ਦੇ ਲਈ 83 ਤੇਜਸ ਮਾਰਕ 1A ਬਣਾਉਣ ਦੇ ਲਈ ਕੰਟਰੈਕਟ ਮਿਲਿਆ ਸੀ, ਜਿਸ ਦੇ ਤਹਿਤ ਕੰਪਨੀ ਦੇ ਕੋਲ 2024 ਤੋਂ 2028 ਦੇ ਵਿਚਾਲੇ 83 ਏਅਰਕ੍ਰਾਫਟ ਦੀ ਡਿਲੀਵਰੀ ਕਰਨ ਦਾ ਸਮਾਂ ਹੈ।